ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਅੱਜ ਇਸ ਵੀਡੀਓ 'ਚ ਨਾ ਆਪਾਂ ਬਾਈ ਰਣਜੀਤ ਸਿੰਘ dhadrianwale ਦੀ ਇਹ ਵੀਡੀਓ ਹੈ। ਇਹਦੇ ਵਿੱਚ ਨਾ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਤੁਸੀਂ ਜੀ ਹੰਕਾਰੀ ਬਾਬੇ ਜੇ। ਹਾਂ, ਜਿਹੜਾ ਮਤਲਬ ਕਿ ਇਹ ਬੜੇ ਮੁਤਕੱਬਰ ਤੇ ਤਕੱਬਰ ਵਾਲੇ ਬੰਦੇ ਜੇ, ਤੇ ਇਸ ਚੀਜ਼ ਦੇ ਬਾਰੇ ਉਹ ਇਹਦੀ ਜਸਟੀਫਿਕੇਸ਼ਨ ਦੇ ਰਹੇ ਨੇ ਜਾਂ ਕਲੀਅਰ ਕੱਟ ਕਰ ਰਹੇ ਨੇ, ਸਪਸ਼ਟ ਕਰ ਰਹੇ ਨੇ ਗੱਲ ਨੂੰ ਇਸ ਵੀਡੀਓ ਦੇ ਵਿੱਚ। ਤੇ ਆਪਾਂ ਹੁਣ ਦੇਖਦੇ ਹਾਂ ਕਿ ਉਹ ਕੀ ਕਹਿ ਰਹੇ ਨੇ ਵੀਡੀਓ 'ਚ।
ਠੀਕ ਹੋ ਗਿਆ, ਵੀਡੀਓ ਦਾ ਆਗਾਜ਼ ਕਰਨੇ ਦੋਸਤੋ।
ਕੱਲ ਨਾ ਮੈਨੂੰ ਫੋਨ ਆਇਆ ਰਾਤ ਇੱਕ, ਜ਼ਰੂਰੀ ਕਈ ਦਿਨਾਂ ਤੇ ਕਹਿ ਰਹੇ ਗੱਲ ਕਰਨੀ ਹੈ, ਚਲੋ ਮੈਂ ਕਰ ਹੀ ਲਈ 5 ਮਿੰਟ। ਮੈਨੂੰ ਸਵਾਲ ਪੁੱਛਿਆ, ਕਹਿੰਦੇ ਜੀ ਤੁਸੀਂ ਭਾਈ ਸਾਹਿਬ ਆਪਣੀ ਇੱਕ ਸਟੇਟਮੈਂਟ ਦਿੰਦੇ ਆ ਦੀਵਾਨ ਸ਼ੁਰੂ ਕਰਨ ਤੋਂ ਪਹਿਲਾਂ। ਮੈਂ ਕਿਹਾ ਹਾਂਜੀ। ਤੇ ਕਹਿੰਦੇ ਉਹ ਜਦੋਂ ਪੜ੍ਹਦੇ ਆ ਤੇ ਤੁਹਾਡੀ ਪਹਿਲੀ ਲਾਈਨ ਕਿਹੜੀ ਹੈ? ਮੈਂ ਕਿਹਾ ਪਹਿਲੀ ਲਾਈਨ ਇਹ ਹੈ, ਸਾਡੀ ਸੋਚ ਸਪਸ਼ਟ ਹੈ, ਜਿੰਨੇ ਨਾਲ ਆਉਣਾ ਆਵੇ, ਜਿੰਨੇ ਨਹੀਂ ਆਉਣਾ ਨਾ ਆਵੇ। ਮੈਨੂੰ ਕਹਿੰਦੇ ਜੀ ਅਸੀਂ ਕੰਮ ਕਰਦੇ ਆਂ, ਸਾਡੇ ਆਪਸ 'ਚ ਗੱਲਬਾਤ ਹੁੰਦੀ ਹੈ ਤੇ ਸਾਡੀਆਂ ਭੈਣਾਂ ਨਾਲ ਦੀਆਂ ਕਹਿੰਦੀਆਂ ਇਹ ਤੇ ਨਾ ਐਂ ਲੱਗਦਾ ਹੈ ਜਿਵੇਂ ਭਾਈ ਸਾਹਿਬ ਦੇ ਵਿੱਚ ਈਗੋ ਹੈ, ਹੰਕਾਰ ਹੈ। ਇਹ ਕਹਿੰਦੇ ਜਿਹਨੇ ਨਾਲ ਆਉਣਾ ਆਵੇ, ਜਿਹਨੇ ਨਹੀਂ ਆਉਣਾ ਨਾ ਆਵੇ।
ਈਗੋ, ਹੰਕਾਰ।
ਆਹ ਸੋਚ ਹੈ ਸਾਡੀ, ਆਹ ਮੈਂਟੈਲਿਟੀ ਹੈ ਸਾਡੀ ਸਿੱਖਾਂ ਦੀ। ਉਸ ਭੈਣ ਨੇ ਤੇ ਚਲੋ ਉਹ ਤੇ ਅੰਡਰਸਟੈਂਡ ਕਰ ਲਈ, ਮੇਰੀ ਗੱਲ ਸਮਝ ਗਈ ਵੀ ਮੈਂ ਜਦੋਂ ਗੱਲ ਕੀਤੀ। ਕਿਸੇ ਨੇ ਕਹਿੰਦੇ ਸਾਨੂੰ ਕਿਹਾ ਵੀ ਅਸੀਂ ਤੇ ਸਮਝਦੇ ਹੀ ਨਹੀਂ ਆ, ਪਰ ਮੇਰਾ ਮੰਨਣਾ ਕਿ ਹਰ Punjabi ਸੋਚਦਾ ਹੀ ਏਦਾਂ, ਅਸੀਂ ਲੋਕ ਸੋਚਦੇ ਹੀ ਏਦਾਂ।
ਸਹੀ ਗੱਲ।
ਸਪਸ਼ਟ ਹੋਣ ਨੂੰ ਸਾਡੇ ਈਗੋ ਕਿਹਾ ਜਾਂਦਾ। ਬੰਦਾ ਸਪਸ਼ਟ ਹੋਵੇ, ਆਪਣਾ ਸਟੈਂਡ ਕਲੀਅਰ ਕਰੇ, ਉੱਥੇ ਸਾਨੂੰ ਈਗੋ ਕਿਹਾ ਜਾਂਦਾ ਹੈ ਵੀ ਇਹ ਈਗੋ ਹੈ, ਇਹ ਹੰਕਾਰ ਹੈ।
ਸਪਸ਼ਟ ਹੋ ਗਿਆ, ਮੁਤਮਿਨ ਹੋਣਾ। ਜਿਹੜਾ ਬੰਦਾ ਮੁਤਮਿਨ
ਸਾਡੇ ਕੌਨਫੀਡੈਂਸ ਨੂੰ ਹੰਕਾਰ ਸਮਝਿਆ ਜਾਂਦਾ। ਸੋਚ ਕੇ ਵੇਖੋ, ਮੈਂ ਉਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਭੈਣ ਜੀ ਜੇ ਨਾ ਆਹੀ ਗੱਲ ਤੁਸੀਂ ਕਹਿ ਕੇ ਵੇਖਿਓ, ਮੈਂ ਜਿੱਦਣ ਦੀ ਕਹੀ ਹੈ ਮੇਰੀ ਜਾਨ ਬੜੀ ਸੌਖੀ ਹੈ, ਤੇ ਜਿੱਦਣ ਤੁਸੀਂ ਆਪਣੇ ਘਰਾਂ 'ਚ ਕਹਿ ਨਾ ਵੀ ਇਹੋ ਜਿਹਾ ਮੈਂ ਰੱਖਣੀ ਹੈ ਰੱਖ ਲੈ, ਨਹੀਂ ਤੇ ਚੱਲ ਤੇਰੀ ਮਰਜ਼ੀ ਹੈ, ਬੜਾ ਨਜ਼ਾਰਾ ਆਊ, ਸਵਾਦ ਆਊ ਜ਼ਿੰਦਗੀ 'ਚ। ਇਹੀ ਗੱਲ ਘਰੇ ਕਹਿ ਕੇ ਵੇਖ। ਮੈਂ ਕਹਿ ਰਿਹਾ ਪਿਆਰਿਓ, ਲੋਕਾਂ ਨੂੰ ਖੁਸ਼ ਕਰਦੇ ਕਰਦੇ ਇਹ ਆਪ ਨੂੰ ਪਤਾ ਹੀ ਨਹੀਂ ਵੀ ਮੈਂ ਕੀ ਚਾਹੁੰਦਾ। ਮੇਰੀ ਸੁਣਿਓ, ਭੈਣਾਂ ਕਹਿੰਦੀਆਂ ਤੂੰ ਕੀ ਕੀ ਖਾਣਾ ਹੈ?
ਸਿੱਧੂ ਮਾਂ ਲੱਗਦੀ।
ਮੈਂ ਆਹ ਖਾਣਾ। ਤੂੰ ਕੀ ਖਾਣਾ? ਮੈਂ ਆਹ ਖਾਣਾ। ਤੂੰ ਕੀ ਖਾਣਾ? ਮੈਂ ਆਹ ਖਾਣਾ। ਉਹਨਾਂ ਦਾ ਬਣਾਉਂਦਾ ਬਣਾਉਂਦਿਆਂ ਆਪ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਖਾਣਾ ਹੈ, ਮੇਰੀ ਇੱਛਾ ਕੀ ਹੈ, ਮੇਰੀ ਡਿਮਾਂਡ ਕੀ ਹੈ। ਲੋਕਾਂ ਦੀਆਂ ਡਿਮਾਂਡ ਬਹੁਤ ਪੂਰੀਆਂ ਕਰਦਾ ਕਰਦਾ ਬੰਦਾ ਆਪਣੀ ਡਿਮਾਂਡ ਹੀ ਭੁੱਲ ਜਾਂਦਾ। ਆਪ ਅਸੀਂ ਕੀ ਸੋਚਦੇ ਆ ਇਹ ਭੁੱਲ ਹੀ ਜਾਂਦੇ ਆ ਅਸੀਂ।
ਮੈਂ ਕਹਿ ਰਿਹਾ ਜਿੱਦਣ ਅਸੀਂ ਸਪਸ਼ਟ ਹੋ ਗਏ, ਫਿਰ ਅਸੀਂ ਲੋਕਾਂ ਨੂੰ ਖੁਸ਼ ਕਰਨਾ ਛੱਡ ਦੇਣਾ। ਮੇਰੇ ਬਾਰੇ ਲੋਕ ਕੀ ਸੋਚਦੇ ਆ, ਅਸੀਂ ਸੋਚਣਾ ਛੱਡ ਦੇਣਾ।
ਸਾਵਧਾਨ।
ਮੈਂ ਇਦਾਂ ਦਾ ਹੀ ਆ। ਹਰ ਭੈਣ, ਹਰ ਵੀਰ, ਹਰ ਪਰਿਵਾਰ ਸਪਸ਼ਟ ਹੋਵੇ ਤੇ ਉਹਦੀ ਜਾਨ ਸੌਖੀ ਹੋ ਜਾਏਗੀ। ਅਸੀਂ ਪ੍ਰੋਬਲਮ ਹੈ ਸਾਡੀ, ਅਸੀਂ ਉਦਾਂ ਦੇ ਹੈ ਨਹੀਂ ਜਿੱਦਾਂ ਦੇ ਅਸੀਂ ਬਣਦੇ ਆ। ਜਿੱਦਾਂ ਦੇ ਅਸੀਂ ਦਿਸਦੇ ਆ, ਉਦਾਂ ਦੇ ਅਸੀਂ ਹੈ ਨਹੀਂ। ਇਸੇ ਕਰਕੇ ਹੀ ਅਸੀਂ ਪ੍ਰੋਬਲਮ ਵਿੱਚ ਆ। ਇੰਨੀ ਸਟ੍ਰੈਸ ਪੈਂਦੀ ਹੈ। ਮੈਂ ਇੱਕ ਲਫ਼ਜ਼ ਵਰਤਾਂ, ਅਸੀਂ ਕਹਿੰਦੇ ਆ ਬਲਾਤਕਾਰ ਹੁੰਦਾ ਹੈ ਬਾਹਰ, ਬਾਹਰ ਬਲਾਤਕਾਰ ਹੁੰਦਾ ਹੈ। ਮੇਰਾ ਮੰਨਣਾ ਹੈ ਜਿਹੜਾ ਬੰਦਾ ਆਪਣੀਆਂ ਭਾਵਨਾਵਾਂ ਦਬਾਈ ਬੈਠਾ, ਦਬਾਈ ਬੈਠਾ। ਵੇਖੋ, ਬਲਾਤਕਾਰ ਕਿਹਨੂੰ ਕਹਿੰਦੇ ਆ? ਕਿਸੇ ਦੇ ਨਾਲ ਧੱਕਾ ਕਰਨ ਨੂੰ, ਜ਼ਬਰਦਸਤੀ ਕਰਨ ਨੂੰ ਬਲਾਤਕਾਰ ਕਹਿੰਦੇ ਆ। ਜ਼ਬਰਦਸਤੀ ਮਤਲਬ ਇੱਕ ਪਤੀ ਪਤਨੀ ਨੇ, ਇਕੱਠੇ ਨੇ, ਸਹਿਮਤੀ ਨਾਲ ਨੇ, ਇੱਕ ਕਿਸੇ ਦੇ ਨਾਲ ਧੱਕਾ ਹੈ, ਜ਼ਬਰਦਸਤੀ ਹੈ। ਜ਼ਬਰਦਸਤੀ ਕਰਨ ਨੂੰ ਬਲਾਤਕਾਰ ਕਹਿੰਦੇ ਐ। ਪਰ ਅਸੀਂ ਲੋਕ ਸਾਰੀ ਜ਼ਿੰਦਗੀ ਆਪਣੇ ਆਪ ਨਾਲ ਜ਼ਬਰਦਸਤੀ ਕਰਕੇ ਆਪਣੇ ਆਪ ਨਾਲ ਹੀ ਬਲਾਤਕਾਰ ਕਰ ਰਹੇ ਹਾਂ। ਆਪਣੀ ਸੋਚ ਨਾਲ, ਆਪਣੇ ਇਮੋਸ਼ਨ ਨਾਲ, ਆਪਣੀਆਂ ਭਾਵਨਾਵਾਂ ਨਾਲ। ਇਹ ਕੋਈ ਪਰਸਨੈਲਿਟੀ ਡਿਵੈਲਪ ਨਹੀਂ ਹੋ ਸਕਦੀ। ਕਿਹੜੀ ਗੱਲ ਕਰਦੇ ਆ? ਆਪਣੇ ਸਿਸਟਮ ਨੂੰ ਵੇਖੋ, ਆਪਣੇ ਸੁਭਾਅ ਨੂੰ ਵੇਖੋ। ਜਦੋਂ ਨਾ ਅਸੀਂ ਉਹ ਧੱਕਾ ਕਰਨਾ ਆਪਣੇ ਆਪ ਨਾਲ ਛੱਡਤਾ, ਕੀ ਧੱਕਾ ਕਰ ਰਿਹਾ ਬੰਦਾ? ਦਬਾ ਰਿਹਾ ਹਰ ਚੀਜ਼। ਵੇਖੋ, ਖੁੱਲ ਕੇ ਹੱਸਣਾ ਚਾਹੁੰਦਾ ਹੈ, ਹੱਸਦਾ ਨਹੀਂ, ਜ਼ਬਰਦਸਤੀ ਕਰਦਾ ਆਪਣੇ ਆਪ ਨਾਲ। ਕਦੀ ਕਦੀ ਰੋਣ ਨੂੰ ਜੀ ਕਰਦਾ, ਰੋਂਦਾ ਨਹੀਂ ਤੇ ਆਪਣੇ ਆਪ ਨਾਲ ਜ਼ਬਰਦਸਤੀ ਕਰਦਾ। ਨੱਚਣ ਨੂੰ ਜੀ ਕਰਦਾ ਖੁੱਲ ਕੇ, ਲੋਕਾਂ ਤੋਂ ਡਰਦਾ ਮਾਰਾ ਨੱਚਦਾ ਨਹੀਂ, ਆਪਣੇ ਆਪ ਨਾਲ ਜ਼ਬਰਦਸਤੀ ਕਰਦਾ। ਸਾਡੇ ਵਰਗੇ ਕਿਉਂ ਪਿੱਟਦੇ ਐ ਲੋਕਾਂ ਨੂੰ? ਜਦੋਂ ਇਦਾਂ ਸਟੇਜ ਤੇ ਕਹਿਣਗੇ ਲੈ ਨਚਾਰ ਬਣੇ ਫਿਰਦੇ ਐ, ਐ ਕਰਦੇ, ਇਹਨਾਂ ਨੂੰ ਪਤਾ ਵੀ ਮੈਂ ਤੇ ਨੱਚ ਸਕਦਾ ਹੀ ਨਹੀਂ। ਫਿਰ ਜਿਹੜੇ ਨੱਚਦੇ ਨੇ ਉਹਨਾਂ ਨੂੰ ਵੇਖ ਵੇਖ ਕੇ ਗੁੱਸਾ ਚੜਦਾ ਵੀ ਇਹ ਤਾਂ ਨੱਚਦਾ ਹੈ, ਇਹਦੇ ਬੜਾ ਖੁਸ਼ ਹੈ। ਇਹਨਾਂ ਨੂੰ ਪਤਾ ਵੀ ਮੈਂ ਨੱਚ ਨਹੀਂ ਸਕਣਾ। ਕਿਸੇ ਬੰਦੇ ਨੇ ਫਿਸਕੋ, ਸ਼ਬਦ ਮੈਂ ਸਹੀ ਬੋਲਿਆ? ਫਿਕਸੋ, ਕੱਕਾ ਵਿਚਾਲੇ ਲਾਵਾਂ, ਫਿਸਕੋ ਕਹਿੰਦਾ, ਫਿਕਸੋ ਲਾ ਲਿਆ। ਮੈਂ ਇੱਕ ਦਿਨ ਕਹਿਣਾ ਸੀ ਮਾਸਕ, ਮੈਂ ਮਾਰਕਸ ਕਹਿ ਦਿੱਤਾ ਸੀ, ਜਹਾਜ਼ ਦੀ ਗੱਲ ਕਰਦੇ ਆ, ਉਹ ਸ਼ਬਦ ਅੱਗੇ ਪਿੱਛੇ ਲੱਗ ਗਿਆ। ਫਿਕਸੋ ਲਾ ਕੇ ਕੋਈ ਬੰਦਾ ਦਾੜੀ ਐ ਸੈੱਟ ਕਰਕੇ ਪੂਰਾ, ਉਹਦਾ ਇੱਕ ਵੀ ਵਾਲ ਇੱਧਰ ਉੱਧਰ ਨਹੀਂ ਨਿਕਲਦਾ। ਇੱਕ ਵਾਰੀ ਬਾਜ ਉਹਨੇ ਮਾਰਿਆ ਕਿ ਨਹੀਂ ਮਾਰਿਆ, ਬਸ ਇੱਕ ਵਾਰੀ ਟਿਚਨ ਹੋ ਗਿਆ। ਹੁਣ ਸਾਡੇ ਵਰਗਿਆਂ ਨੂੰ ਪਤਾ ਵੀ ਅਸੀਂ ਲਾ ਨਹੀਂ ਸਕਣੀ, ਫਿਰ ਕੀ ਕਹਿਣਗੇ? ਜਿਹਨੇ ਦਾੜੀ ਬੰਨ ਲਈ ਬਸ ਤੁੰਨੀ ਮੁੰਨੀ ਇੱਕ ਬਰਾਬਰ।
ਉਹਨਾਂ ਨੂੰ ਪਤਾ ਵੀ ਇਦਾਂ ਹੀ ਫਿਰ ਠੀਕ ਹੈ, ਹੁਣ ਅਸੀਂ ਤੇ ਕਰ ਨਹੀਂ ਸਕਦੇ। ਫਿਰ ਮੇਰੇ ਵਰਗੇ ਧਰਮੀ ਬੰਦੇ ਆ ਜਿਹੜੇ, ਉਹਨਾਂ ਦੀਆਂ ਘਰ ਵਾਲੀਆਂ ਮੇਕਅਪ ਕਰ ਲੈਣਗੀਆਂ, ਸੋਹਣੇ ਕੱਪੜੇ ਪਾ ਲੈਣਗੀਆਂ, ਉਹਨੂੰ ਪਤਾ ਵੀ ਮੇਰੇ ਵਾਲੀ ਨੇ ਨਹੀਂ ਪਾਣੇ ਕਿਉਂਕਿ ਚੰਗੀ ਨਹੀਂ ਲੱਗਣੀ, ਅਸੀਂ ਤੇ ਧਰਮੀ ਬੰਦੇ ਆ। ਉਹ ਫਿਰ ਜਿਨ੍ਹਾਂ ਦੀਆਂ ਲਾ ਕੇ ਆਉਂਦੀਆਂ ਉਹਨਾਂ ਨੂੰ ਵੇਖ ਵੇਖ ਕਹਿਣਗੇ, ਆਹ ਵੇਖੋ ਜੀ, ਇਹ ਕੋਈ ਗੱਲ ਹੈ ਜੀ, ਇਹ ਤੇ ਬਾਂਦਰਾਂ ਦਾ ਖੂਨ ਪੈਂਦਾ ਇਹਦੇ ਵਿੱਚ, ਮੂੰਹ ਲਬੇੜੀ ਫਿਰਦੇ ਨੇ। ਮਤਲਬ ਇਦਾਂ ਕਹਿੰਦੇ ਆ, ਉਹਨਾਂ ਨੂੰ ਪਤਾ ਵੀ ਅਸੀਂ ਨਹੀਂ ਕਰ ਸਕਦੇ। ਮੈਂ ਕਿੰਨੀ ਵਾਰ ਇਹ ਗੱਲ ਕਹਿ ਚੁੱਕਿਆ, ਅਸੀਂ ਸਾਡੇ ਵਰਗੇ ਬੰਦੇ ਉਹ ਗੇਮ ਖੇਡਦੇ ਆ ਜਿਹਦੇ ਵਿੱਚ ਜਿੱਤਣਗੇ ਇਹ ਆਪ, ਉਹ ਗੇਮ ਖੇਡਣਗੇ ਜਿਹਦੇ 'ਚ ਪਤਾ ਵੀ ਮੈਂ ਜਿੱਤੂ, ਉਹ ਗੱਲ ਕਹਿਣਗੇ ਜਿਹਦੇ 'ਚ ਮੈਂ ਹੀ ਜਿੱਤੂ।
ਹਾਂ,
ਗੇਮ ਹੀ ਉਹ ਖੇਡਦੇ ਆ, ਉਹ ਦੱਸਦੇ ਆ ਲੋਕਾਂ ਨੂੰ ਜਿਹਦੇ 'ਚ ਇਹ ਆਪ ਹੀਰੋ ਬਣ ਜਾਂਦੇ ਆ ਤੇ ਲੋਕ ਜ਼ੀਰੋ ਬਣ ਜਾਂਦੇ ਆ। ਤਰੀਕਾ ਬੜਾ ਕਮਾਲ ਦਾ, ਢੰਗ ਬੜਾ ਕਮਾਲ ਦਾ ਇਹਨਾਂ ਲੋਕਾਂ ਦਾ। ਹੁਣ ਜਦੋਂ ਇਹਨਾਂ ਨੁਕਤਿਆਂ ਨੂੰ ਅਸੀਂ ਸਮਝ ਜਾਂਦੇ ਆ, ਸਾਡਾ ਦਿਮਾਗ ਚੱਲ ਪੈਂਦਾ ਵੀ ਸਪਸ਼ਟ ਹੋਇਓ। ਹੱਸਣ ਨੂੰ ਜੀ ਕਰਦਾ ਖੁੱਲ ਕੇ ਹੱਸੀ, ਰੋਣ ਨੂੰ ਜੀ ਕਰਦਾ ਖੁੱਲ ਕੇ ਰੋ ਲਈ, ਨੱਚਣ ਨੂੰ ਜੀ ਕਰੂ ਖੁੱਲ ਕੇ ਨੱਚ ਲਈ। ਤੇਰੇ ਅੰਦਰ ਹਾਸੇ ਦੱਬੇ ਪਏ ਐ, ਤੇਰੇ ਅੰਦਰ ਰੋਣੇ ਦੱਬੇ ਪਏ ਐ, ਤੇਰੇ ਅੰਦਰ ਨਾਚ ਦੱਬਿਆ ਪਿਆ ਐ, ਇਸੇ ਕਰਕੇ ਇਹੋ ਜਿਹਾ ਬੱਚਾ ਨਹੀਂ ਇਹੋ ਜਿਹਾ ਤੇਰਾ। ਤੇਰੇ ਘਰ ਦਾ 3 ਸਾਲ ਦਾ ਬੱਚਾ, ਉਹਦਾ ਚਿਹਰਾ ਵੇਖ ਤੇ ਆਪਣਾ ਚਿਹਰਾ ਵੇਖ, ਉਹਦੇ ਚਿਹਰੇ ਦੀ ਮੁਸਕਰਾਹਟ ਵੇਖ, ਉਹਦੇ ਚਿਹਰੇ ਦੀ ਚਮਕ ਵੇਖ, ਉਸ ਬੱਚੇ ਦੇ ਚਿਹਰੇ ਦੀ ਰੌਣਕ ਵੇਖ, ਉਹਦਾ ਰੂਪ ਵੇਖ ਤੇ ਆਪਣੀ ਕਰੂਪਤਾ ਵੇਖ, ਉਹਦਾ ਖੇੜਾ ਵੇਖ, ਆਪਣਾ ਚਿਹਰਾ ਵੇਖ। ਉਹ ਪਤਾ ਕਿਉਂ ਇਦਾਂ ਦਾ? ਉਹਦਾ ਛਾਲਾਂ ਮਾਰਨ ਨੂੰ ਜੀ ਕਰਦਾ, ਛਾਲਾਂ ਮਾਰ ਲੈਂਦਾ। ਉਹਦਾ ਨੱਚਣ ਨੂੰ ਜੀ ਕਰਦਾ, ਨੱਚ ਲੈਂਦਾ। ਜਦੋਂ ਉਹਦਾ ਰੋਣ ਨੂੰ ਜੀ ਕਰਦਾ, ਰੋ ਲੈਂਦਾ।
ਲੇਕਿਨ ਕੈਮਰੇ ਵਾਲੇ ਨੇ ਬੱਚਾ ਲੱਭ ਕੇ ਨਹੀਂ
ਉਹ ਖੁੱਲ ਕੇ ਕਹਿੰਦਾ ਭੁੱਖ ਲੱਗੀ ਹੈ। ਉਹ ਜੇ ਕੋਈ ਚੀਜ਼ ਵੇਖਦਾ ਨਾ, ਐ ਹੱਥ ਪਾਉਂਦਾ ਹੈ, ਖੁੱਲ ਕੇ ਕਹਿੰਦਾ ਆਹ ਖਾਣਾ ਹੈ, ਐ ਚੱਕਦਾ ਹੈ। ਤੇਰਾ ਜੀ ਕਰਦਾ, ਤੇਰੇ ਮੂੰਹ 'ਚ ਪਾਣੀ ਆਉਂਦਾ ਹੁੰਦਾ, ਤੂੰ ਚੱਕਦਾ ਨਹੀਂ। ਇਹ ਪੰਗਾ ਹੈ। ਤੇਰਾ ਜੀ ਕਰਦਾ 2 ਪਨੀਰ ਪਕੌੜੇ ਖਾਵਾਂ, ਪਰ ਤੂੰ ਡਰਦਾ ਇੱਕ ਹੀ ਚੱਕ ਲੈਣਾ, ਬਸ ਠੀਕ ਹੈ ਜੀ, ਅੰਦਰੋਂ ਜੀ ਕਰਦਾ ਹੁੰਦਾ ਹੈ ਕਿ ਨਹੀਂ? ਕਿੰਨਾ ਕੁਝ ਦੱਬੀ ਫਿਰਦਾ ਅੰਦਰ। ਇਹ ਆਪਣੇ ਆਪ ਨਾਲ ਜ਼ਬਰਦਸਤੀ ਹੈ, ਜ਼ਬਰਦਸਤੀ ਹੈ, ਧੱਕਾ। ਜਿੱਦਣ ਅਸੀਂ ਇਹਨਾਂ ਨੁਕਤਿਆਂ ਨੂੰ ਸਮਝਦੇ ਗਏ, ਸਪਸ਼ਟ ਹੁੰਦੇ ਗਏ, ਜਿਵੇਂ ਜਿਵੇਂ ਸਪਸ਼ਟ ਹੋਈ ਗਏ, ਉਵੇਂ ਉਵੇਂ ਖਿੜਨ ਲੱਗ ਜਾਓਗੇ।
ਭਾਜੀ ਧੱਕਾ।
ਫਿਰ ਬੱਚੇ ਵਾਲਾ ਖੇੜਾ ਆ ਜਾਂਦਾ। ਕਹਿੰਦੇ, जब गरीबी थी तब मस्ती थी, बेशक ना मेरी हस्ती थी। जब शोहरत पैसा पास आए, मैं इन दोनों का हो बैठा।
ਹਾਏ ਹਾਏ, ਉਰਦੂ ਆ ਗਿਆ ਉਰਦੂ।
हस्ती बनने के चक्कर में मैं मस्ती अपनी खो बैठा। ਵੇਖੋ,
ਗਵਾ ਬੈਠਾ।
ਹਸਤੀ ਬੰਦਾ ਹੋਵੇ ਨਾ ਹੋਵੇ, ਆਪਣੇ ਆਪ ਨੂੰ ਮੰਨ ਕੇ ਬੈਠਾ ਹੁੰਦਾ। ਮੈਂ ਖਾ ਰਿਹਾ, ਕੋਈ ਕੈਮਰੇ ਨਾਲ ਵੇਖ ਤੇ ਨਹੀਂ ਰਿਹਾ, ਕੋਈ ਵੀਡੀਓ ਤਾਂ ਨਹੀਂ ਬਣਾ ਰਿਹਾ, ਮੇਰੀ ਪਲੇਟ ਦੀ ਵੀਡੀਓ ਤਾਂ ਨਹੀਂ ਬਣ ਜੂ ਕਿਤੇ, ਏਡੀ ਭਰੀ ਫਿਰਦਾ।
ਹਾਂ,
ਮੈਨੂੰ ਐ ਤੇ ਨਹੀਂ ਕੋਈ ਕਹੂ, ਮੈਨੂੰ ਕੋਈ ਐ ਤਾਂ ਨਹੀਂ ਕਹੂ, ਕੋਈ ਐ ਤਾਂ ਨਹੀਂ। ਮਤਲਬ ਲੋਕ, सबसे बड़ा ये रोग, क्या कहेंगे ਲੋਕ।
ਵਿਆਹ ਸ਼ਾਦੀ ਤੇ ਲੋਕ ਕੈਮਰਾ ਵੱਜੇ ਤੇ ਚੁੱਪ ਕਰਕੇ ਬਹਿ ਜਾਂਦੇ ਨੇ।
ਤੇ ਇੱਕ ਬੰਦਾ ਜਦੋਂ ਸਪਸ਼ਟ ਹੋਏਗਾ, ਸਿੱਧਾ ਹੋਏਗਾ, ਤੇ ਸਾਡਾ ਸਮਾਜ ਕਹਿੰਦਾ ਹੈ ਈਗੋ ਹੈ, ਹੰਕਾਰ ਹੈ। ਸਾਡਾ ਸਮਾਜ ਇਦਾਂ ਦਾ। ਪਰ ਮੈਂ ਤੇ ਚਾਹੁੰਦਾ ਵੀ ਮੇਰੇ ਵਰਗਾ ਮੈਂ ਆ, ਐਦਾਂ ਕਿਹਾ ਕਰੋ, ਇਹੋ ਜਿਹਾ ਮੈਂ, ਰੱਖਣੀ ਆ ਰੱਖ ਲੈ, ਨਹੀਂ ਤੇ ਰਹਿਣ ਦੇ। ਦੋਗਲਾ ਚਿਹਰਾ ਨਾ ਰੱਖੋ। ਜਿੰਨੇ ਸਪਸ਼ਟ ਹੋਵੋਗੇ ਕੁੜਮਚਾਰੀ ਦੇ ਵਿੱਚ, ਰਿਸ਼ਤੇਦਾਰੀ ਵਿੱਚ, ਵਿਆਹ ਵਿੱਚ, ਹਰ ਜਗ੍ਹਾ ਸਪਸ਼ਟ। ਆ ਜੀ ਸਾਡੀ ਧੀ, ਇੱਕ ਵਾਰੀ ਦਾਲ ਬਣਾਈ ਸੀ, ਉਹ ਵੀ ਸੜ ਗਈ ਸੀ, ਤੜਕਾ ਸੜਤਾ ਸੀ, ਇਹਨੂੰ ਨਹੀਂ ਬਣਾਉਣਾ ਆਉਂਦਾ ਕੁਛ, ਐਦਾਂ ਕਹਿ ਕੇ ਰਿਸ਼ਤਾ ਕਰ ਠੋਕ ਕੇ।
ਫਸਟ ਮਤਲਬ ਕਲੀਅਰ ਕੱਟ ਵੀ ਇੰਜ ਦਾ ਵਾ।
ਆ ਜੀ ਮੁੰਡਾ ਇਹ ਘੁੱਟ ਲਾਉਂਦਾ ਹੈ, ਇਹੋ ਜਿਹਾ ਕਰਨਾ ਕਰੋ, ਨਹੀਂ ਤੇ ਤੁਹਾਡੀ ਮਰਜ਼ੀ। ਆਹ ਕੁਛ ਹੈ ਇਹੋ ਜਿਹਾ। ਸਾਡੇ ਧਰਮੀ ਲੋਕ ਇੰਨੇ ਸਪਸ਼ਟ ਨਹੀਂ ਜਿੰਨੇ ਪੀਣ ਵਾਲੇ ਸਪਸ਼ਟ ਨੇ। ਉਹ ਹਜੇ ਸਪਸ਼ਟ ਹੁੰਦੇ ਨੇ, ਪਰ ਸਾਡੇ ਵਾਲੇ ਨਹੀਂ। ਉਹ ਠੇਕੇ ਤੇ ਜਾਂਦਾ ਤੇ ਜਾਂਦਾ ਹੈ, ਗੁਰਦੁਆਰੇ ਨਹੀਂ ਆਉਂਦਾ ਤੇ ਨਹੀਂ ਆਉਂਦਾ। ਸਾਡੇ ਵਾਲੇ ਉੱਤੋਂ ਗੁਰਦੁਆਰੇ ਆਉਂਦੇ ਨੇ, ਵਿੱਚੋਂ ਠੇਕੇ ਤੇ ਜਾਂਦੇ ਨੇ। ਅਸੀਂ ਦੋਗਲੇ ਹਾਂ। ਸਾਡੇ 'ਚ ਸਪਸ਼ਟਤਾ ਦੀ ਘਾਟ ਹੈ। ਤਾਂ ਕਰਕੇ ਭਰਾਵੋ, ਮੈਂ ਤੇ ਇਹ ਤਾਂ ਕਹਿਣਾ ਆਪਣੀ ਸਟੇਟਮੈਂਟ ਬੋਲਣ ਤੋਂ ਪਹਿਲਾਂ, ਸਾਡੀ ਸੋਚ ਸਪਸ਼ਟ ਹੈ, ਜਿਹਨੇ ਨਾਲ ਆਉਣਾ ਆਵੇ, ਜਿਹਨੇ ਨਹੀਂ ਆਉਣਾ ਨਾ ਆਵੇ। ਮੈਂ ਚਾਹੁੰਦਾ ਹਰ ਬੰਦਾ ਇਹ ਕਹਿਣਾ ਸ਼ੁਰੂ ਕਰੋ ਸਦਾ, ਮੈਂ ਇਹੋ ਜਿਹਾ, ਮੈਂ ਦੋਗਲਾ ਨਹੀਂ, ਮੇਰੇ ਡਬਲ ਫੇਸ ਨਹੀਂ। ਜਿੱਦਾਂ ਦੇ ਹੈਗੇ ਆ ਹੈਗੇ ਆ, ਰੱਖਣੀ ਆ ਰੱਖ ਲੈ, ਨਹੀਂ ਤੇ ਚੱਲ। ਤੇਰਾ ਮੈਂ ਬੋਝ ਨਹੀਂ ਚੱਕ ਸਕਦਾ, ਤੇਰਾ ਮੇਰੇ ਤੋਂ ਭਾਰ ਨਹੀਂ ਚੱਕਿਆ ਜਾਣਾ, ਮੈਂ ਦਬ ਨਹੀਂ ਸਕਦਾ। ਭਰਾਵੋ ਭੈਣੋ, ਇਸੇ ਕਰਕੇ ਤੇ ਦਬ ਗਏ। ਪੁਰਾਣਿਆਂ ਨੇ ਤੇ ਨਹੀਂ ਉੱਠ ਸਕਣਾ, ਨਵਿਆਂ ਨੂੰ ਹੀ ਸਮਝ ਲੈਣ ਦਈਏ।
ਫਿਰ ਇਹਨੂੰ ਈਗੋ ਕਹਿ ਕੇ ਸਾਡੇ ਵਿਦਵਾਨਾਂ ਨੇ, ਸਾਡਿਆਂ ਪ੍ਰਚਾਰਕਾਂ ਨੇ, ਸਾਡੇ ਲੋਕਾਂ ਨੇ, ਇਹ ਜੀ ਹੰਕਾਰ ਨਾ ਕਰੀਏ, ਇਹ ਐ ਨਾ, ਐਦਾਂ ਨਹੀਂ ਹੁੰਦਾ। ਆਪਣੀ ਸੋਚ ਸਪਸ਼ਟ ਰੱਖੋ। ਇਹ ਹੰਕਾਰ ਨਹੀਂ, ਇਹ ਕੌਨਫੀਡੈਂਸ ਹੈ। ਇਹ ਹੰਕਾਰ ਨਹੀਂ, ਇਹ ਆਤਮ ਵਿਸ਼ਵਾਸ ਹੈ। ਔਰ ਹਰ ਬੰਦਾ ਆਤਮ ਵਿਸ਼ਵਾਸੀ ਹੋਣਾ ਚਾਹੀਦਾ। ਸੈਲਫ ਰਿਸਪੈਕਟ ਕਰੋ। ਤੇ ਕੌਨਫੀਡੈਂਸ ਦੇ ਨਾਲ ਕਹੋ ਮੈਂ ਏਦਾਂ। ਬਸ ਫਿਰ ਇੱਕ ਗੱਲ ਚੇਤਾ ਰੱਖਿਓ, ਤੁਹਾਡੇ ਕੋਲੇ ਭੀੜ ਨਹੀਂ ਰਹਿਣੀ, ਜਿੰਨੇ ਹੋਣਗੇ ਆਪਣੇ ਹੀ ਹੋਣਗੇ, ਜਿੰਨੇ ਹੋਣਗੇ ਤੇਰੇ ਹੋਣਗੇ। ਦੋ ਹੋਣਗੇ, ਜਿਵੇਂ ਮਰਜ਼ੀ ਉਹਨਾਂ 'ਚ ਖੁੱਲ੍ਹ ਕੇ ਫਿਰੀਂ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਣਾ ਕਿ ਖੁੱਲ੍ਹ ਕੇ ਦੋ ਹੀ ਰਹਿਣ ਭਾਵੇਂ, ਕੋਈ ਲੋੜ ਨਹੀਂ ਹਜ਼ਾਰਾਂ ਦੀ, ਭੀੜ ਦੀ ਲੋੜ ਨਹੀਂ, ਓਨੇ ਹੀ ਹੋਣ ਜਿੰਨੇ ਆਪਣੇ ਆ। ਨਜ਼ਾਰਾ ਹੀ ਫੇਰ ਆਊ, ਗੱਲ ਬਣ ਜੂਗੀ। ਹੱਸ ਕੇ ਗੱਲ ਕਰ ਲੇਗਾ, ਖੁੱਲ੍ਹ ਕੇ ਗੱਲ ਕਰ ਲੇਗਾ, ਜੋ ਤੇਰੇ ਅੰਦਰ ਹੈ ਖੁੱਲ੍ਹ ਕੇ ਕਹਿ ਦੇਗਾ, ਕੋਈ ਫਰਕ ਨਹੀਂ ਪੈਣਾ। ਤਾਂ ਕਰਕੇ ਜਿੰਨੀ ਸਪਸ਼ਟਤਾ ਹੋਵੇ ਓਨੇ ਸੌਖੇ ਰਹੋਗੇ। ਤੇ ਦਬਾ ਦਬਾ ਕੇ ਨਾ ਜ਼ਬਰਦਸਤੀ, ਜ਼ਬਰਦਸਤੀ ਦਾ ਮਤਲਬ ਬਲਾਤਕਾਰ ਹੈ। ਆਪਣੇ ਆਪ ਨਾਲ ਜ਼ਬਰਦਸਤੀ ਨਾ ਕਰੋ। ਜ਼ਬਰਦਸਤੀ ਕਰ ਕਰਕੇ ਤੁਸੀਂ ਕਿਸੇ ਨੂੰ ਨਹੀਂ ਮਾਰਿਆ, ਤੁਸੀਂ ਆਪਣੇ ਆਪ ਨੂੰ ਮਾਰਿਆ। ਸੱਚੀ ਮੈਂ
ਸਹੀ ਗੱਲ ਹੈ ਯਾਰ, ਜ਼ਬਰਦਸਤੀ ਕਰਕੇ ਤੁਸੀਂ ਕਿਸੇ ਨੂੰ ਵੀ ਨਹੀਂ ਮਾਰ ਸਕਦੇ ਆਪਣੇ ਆਪ ਤੋਂ ਇਲਾਵਾ।
ਆਪਣੇ ਆਪ ਨੂੰ ਹੀ ਮਾਰਦਾ
ਆਪਣੇ ਆਪ ਨੂੰ ਤੁਸੀਂ ਮਾਰੋਗੇ। ਤੇ bhai ranjit singh dhadrianwale
ਇਹ ਬਿਆਨ ਕਰ ਰਹੇ ਸੀ ਕਿ ਮੁਤਮਿਨ ਕਿਵੇਂ ਰਹਿਣਾ, ਕੌਨਫੀਡੈਂਸ ਕਿਵੇਂ ਰਹਿਣਾ।
ਸਪਸ਼ਟਾ, ਸਪਸ਼ਟਾ, ਸਪਸ਼ਟ, ਕਲੀਅਰ, ਆਪਣੇ ਆਪ ਨੂੰ, ਯਾਨੀ ਹਾਂ, ਅਗਰ ਮੇਰੇ ਨਾਲ ਕੋਈ ਚੱਲ ਸਕਦਾ ਤੇ ਠੀਕ ਹੈ, ਨਹੀਂ ਤੇ ਨਾ ਸਹੀ।
ਹਾਂ, ਸਪਸ਼ਟ ਮਤਲਬ ਕਿ ਹਾਂ, ਕਲੀਅਰ, ਆਪਣੇ ਆਪ ਨੂੰ ਕਲੀਅਰ ਕਿ ਯਾਰ ਮੈਂ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਹੀ ਹਾਂ। ਇਹੀ ਚੀਜ਼ ਹੈ ਕਿ ਇਹ ਚੀਜ਼ ਆਪ ਮੇਰੇ ਉਹ ਬਾਈ ਰਣਜੀਤ
ਜਿਵੇਂ ਰੇਹੜੀ ਵਾਲੇ ਕਈ ਕਹਿੰਦੇ ਨੇ, ਭਾਈ ਆਹ ਫਰੂਟ 150 ਰੁਪਏ ਕਿਲੋ ਹੈ, ਲੈਣਾ ਤੇ ਲਓ, ਨਹੀਂ ਤੇ ਨਾ, ਯਾਨੀ ਕਿ ਕਲੀਅਰ ਕੱਟ ਉਹ ਕਹਿ ਦਿੰਦਾ, ਅਗਰ ਕਿਸੇ ਨੇ ਲੈਣਾ ਤੇ ਠੀਕ ਹੈ, ਯਾਨੀ ਕਿ ਇਹਨੂੰ ਆਪਾਂ ਇਸ
ਨਹੀਂ ਜਗ੍ਹਾ ਜਾਓ। ਇਹ ਜ਼ਿਕਰੀਆ ਬਾਈ ਰਣਜੀਤ ਸਿੰਘ ਕਹਿੰਦੇ ਕਿ ਵੀ ਇਹ ਕਲੀਅਰ ਕਰਨਾ ਚਾਹੀਦਾ ਹੈ, ਸਪਸ਼ਟ ਹੋਣਾ ਚਾਹੀਦਾ। ਤੇ ਮੇਰੇ ਹਿਸਾਬ ਨਾਲ ਨਾ ਬੰਦੇ ਨੂੰ ਆਪਣੇ ਆਪ ਨਾਲ ਵੀ ਕਲੀਅਰ ਕੱਟ ਹੋਣਾ ਚਾਹੀਦਾ।
ਹਾਂ, ਇਹਨਾਂ ਨੇ ਆਖਿਆ ਨਾ ਕਿ ਉਹ ਹੁਣ ਮੌਲਵੀ ਜਿਹੜੇ ਇਹ ਨੇ ਪ੍ਰਚਾਰਕ, ਉਹ ਆਪਣੀਆਂ ਬੁੜੀਆਂ ਨੂੰ ਮੇਕਅਪ ਕਰਾ ਨਹੀਂ ਸਕਦੇ ਕਿਉਂਕਿ ਉਹਨਾਂ ਨੂੰ ਫੱਬਣਾ ਨਹੀਂ ਹੈਗਾ।
ਹਾਂ
ਯਾਰ ਮੈਨੂੰ ਇੱਕ ਇੱਥੋਂ ਗੱਲ ਯਾਦ ਆ ਗਈ, ਉਹ ਜਿਵੇਂ ਇੱਕ ਮੌਲਾਨਾ ਸਾਹਿਬ ਸੀ ਤੇ ਉਹਨੇ ਸਟੇਜ 'ਤੇ ਉਹਨੇ ਆਖਿਆ ਜੀ ਕਿ ਜਿਹੜੇ ਮੇਕਅਪ ਕਰਦੀ ਨਾ ਔਰਤ, ਉਹ ਜੰਨਤ ਦੀ ਖੁਸ਼ਬੂ ਨਹੀਂ ਪਾ ਸਕਦੀ, ਉਹ ਜੰਨਤ 'ਚ ਕਦੀ ਨਹੀਂ ਜਾਏਗੀ, ਉਹ ਮੇਕਅਪ ਕਰਨ ਵਾਲੀ ਉਹ ਇੰਝ ਏ, ਉਹ ਇੰਝ ਏ।
ਹਾਂ ਹਾਂ ਹਾਂ, ਉਹ ਜਿਹੜੀ ਲਿਪਸਟਿਕ ਲਾਉਂਦੀ ਉਹ ਇੰਝ ਦੀ ਹੈ।
ਤੇ ਉਹ ਕਿਸੇ ਬੰਦੇ ਨੇ ਆਖਿਆ ਕਿ ਮੌਲਵੀ ਸਾਹਿਬ, ਤੁਹਾਡੀ ਤੇ ਆਪਣੀ ਬੀਵੀ ਨੂੰ ਮੈਂ ਕੱਲ੍ਹ ਦੇਖਿਆ, ਉਹ ਮੇਕਅਪ ਕਰਕੇ ਫਿਰਦੀ ਸੀ। ਤੇ ਕਹਿੰਦਾ ਯਾਰ ਉਹਨੂੰ ਫੱਬਦਾ ਵੀ ਤੇ ਹੈ ਵੇ ਨਾ। ਉਹ ਹਿਸਾਬ ਹੈ ਕਿ ਮੌਲਵੀ ਜਾਂ ਪ੍ਰਚਾਰਕ ਸਿੱਖ ਧਰਮ 'ਚ ਕੋਈ ਵੀ ਹੈ ਕਿ ਉਹ ਜਿਹੜਾ ਕੰਮ ਆਪ ਨਹੀਂ ਕਰ ਸਕਦੇ ਨਾ, ਉਹਨੂੰ ਅਟਲ ਸਮਝ ਲੈਂਦੇ ਨੇ।
ਹਾਂ
ਉਹ ਕਹਿੰਦੇ ਨੇ ਕਿ ਜੀ ਇਹ ਸਾਰਿਆਂ ਵਾਸਤੇ ਹੀ ਹਰਾਮ ਹੈ।
ਹਾਂ ਜੀ, ਸਟੇਜਾਂ ਤੇ ਬਹਿ ਕੇ ਉਹ ਕਲੀਅਰ ਕੱਟ, ਉਹ ਆਪਣੇ ਆਪ ਨੂੰ ਉੱਚਾ ਰੱਖਣ ਵਾਸਤੇ ਤਾਂ ਕਿ ਲੋਕ ਨੀਵੇਂ ਰਹਿਣ, ਉਹ ਚੀਜ਼ਾਂ ਬਿਆਨ ਕਰਦੇ ਨੇ।
ਦਿਲ ਅੰਦਰੋਂ ਬੜਾ ਕਰਦਾ ਐ।
ਦਿਲ ਕਰਦਾ ਐ।
ਦਿਲ ਕਰਦਾ ਕਿ ਯਾਰ ਆਹ ਸਾਰੇ ਇੰਜ ਕਰ ਰਹੇ ਨੇ, ਸਾਰਾ ਕੁਛ ਹੋ ਅਸੀਂ ਬੈਠੇ।
ਸਾਰਾ ਕੁਛ ਕਰ ਰਹੇ ਨੇ, ਅਸੀਂ।
ਹੁਣ ਇਹ ਇੱਕ ਹੋਰ ਗੱਲ ਐ, ਉਹ ਜਿਵੇਂ ਇੱਕ ਮੌਲਵੀ ਸੀ ਤੇ ਉਹ ਨਾ ਉਹਨੇ ਸਟੇਜ ਤੇ ਉਹਨੇ ਤਕਰੀਰ ਸ਼ੁਰੂ ਕਰਤੀ। ਉਹ ਕਹਿੰਦਾ ਜੀ ਫਿਲਮ ਵੇਖਣਾ ਗੁਨਾਹ ਏ ਤੇ ਫਿਲਮ ਵੇਖਣ ਵਾਲੇ ਨੂੰ ਅੱਗ ਦਾ ਅਜ਼ਾਬ ਹੋਏਗਾ, ਫਿਲਮ ਵੇਖਣ ਵਾਲੇ ਇਹ ਹੋਏਗਾ। ਉਹ ਅਗਲੇ ਦਿਨ ਆਪ ਹੋਟਲ 'ਚ ਬੈਠਾ ਚਾਹ ਪੀ ਰਿਹਾ ਤੇ ਨਾਲ ਫਿਲਮ ਦੇਖ ਰਿਹਾ। ਉਹ ਬੰਦੇ ਨੇ ਆਖਿਆ, ਅੱਲਾ ਦੇ ਬੰਦਿਆ, ਤੂੰ ਕੱਲ੍ਹ ਸਟੇਜ ਤੇ ਆਹ ਕਹੀ ਜਾਂਦਾ ਸੀ। ਕਹਿੰਦਾ, ਯਾਰ ਮੈਂ ਫਿਲਮ ਵੇਖ ਰਿਹਾ ਲੇਕਿਨ ਇਹਨੂੰ ਨਫ਼ਰਤ ਦੀ ਨਜ਼ਰ ਨਾਲ ਵੇਖ ਰਿਹਾ ਇਹਨੂੰ ਮੈਂ ਗੁੱਸੇ ਦੀ ਨਜ਼ਰ ਨਾਲ ਵੇਖ ਰਿਹਾ ਕਿ ਇਹ ਫਿਲਮ ਦੇ ਵਿੱਚ ਇਹ ਮਤਲਬ ਇਹ ਕਿਉਂ ਵਿਖਾਇਆ ਜਾ ਰਿਹਾ।
ਨਫ਼ਰਤ ਦੀ ਨਿਗਾਹ ਨਾਲ।
ਹਾਂ। ਮਤਲਬ ਕਿ ਅੰਦਰੋਂ ਖਾਤੇ ਕਈ ਮੌਲਵੀ, ਕਈ ਪ੍ਰਚਾਰਕ, ਕਈ ਉਹ ਕੰਮ ਕਰੀ ਵੀ ਜਾਂਦੇ ਨੇ।
ਕਰੀ ਵੀ ਜਾਂਦੇ ਨੇ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਯਾਰ ਠੇਕੇ ਤੇ ਜਾਣ ਵਾਲਾ ਬੰਦਾ ਕਲੀਅਰ ਕੱਟ ਏ, ਹੈਂ, ਵੀ ਮੈਂ ਠੇਕੇ ਤੇ ਜਾਨਾ, ਨਹੀਂ ਗੁਰਦੁਆਰੇ ਜਾਂਦਾ, ਮੈਂ ਨਹੀਂ ਮਸੀਤੇ ਜਾਂਦਾ।
ਇਸੇ ਤਰ੍ਹਾਂ ਗੁਰਦੁਆਰੇ ਜਾਂ ਮਸਜਿਦ ਜਾਂ ਕੋਈ ਵੀ Dharmik ਅਸਥਾਨ ਤੇ ਜਾਣ ਵਾਲੇ ਬੰਦੇ ਨੂੰ ਵੀ ਕਲੀਅਰ ਹੋਣਾ ਉਹਨਾਂ ਨੇ ਕਿਹਾ, ਉਹਨਾਂ ਨੇ ਆਖਿਆ ਕਿ ਅਸੀਂ ਬੇਸਿਕਲੀ ਮੰਦਰ, ਗੁਰਦੁਆਰੇ ਆਏ ਹੁੰਦੇ ਆਂ, ਲੇਕਿਨ ਅਸੀਂ ਪਹੁੰਚੇ ਠੇਕੇ ਤੇ ਹੁੰਦੇ ਆਂ।
ਕਲੀਅਰ ਕੱਟ ਹੋਣਾ ਚਾਹੀਦਾ। ਠੇਕੇ ਤੇ ਹੁੰਦੇ ਆਂ। ਤੇ ਉਹਨਾਂ ਨੇ ਇੱਕ ਬੜਾ ਹਾਰਸ਼ ਲਫ਼ਜ਼ ਯੂਜ਼ ਕੀਤਾ ਕਿ ਅਸੀਂ ਬਲਤਕਾਰ ਕਰਨੇ ਆਂ। ਵੈਸੇ ਅਗਰ ਇਹ ਲਫ਼ਜ਼ ਦਾ ਲਫ਼ਜ਼ੀ ਮਾਅਨਾ ਵੇਖਿਆ ਜਾਵੇ ਤੇ ਇਹਦਾ ਮਤਲਬ ਹੁੰਦਾ ਐ ਕਿ ਜ਼ਬਰਦਸਤੀ, ਨਹੀਂ, ਹਾਂ। ਜ਼ਬਰਦਸਤੀ ਕਿਸੇ ਨਾਲ।
ਸਹੀ ਹੋ ਗਿਆ, ਬਲਤਕਾਰ। ਹਾਂ। ਬਲਤਕਾਰ।
ਜ਼ਬਰਦਸਤੀ ਕੰਮ ਕੋਈ ਵੀ। ਕਾਰ।
ਕਾਰ, ਕੰਮ ਤੇ
ਜ਼ਬਰਦਸਤੀ ਕਰਨਾ ਤੇ
ਬਲਤ ਜਲਦੀ ਨਾਲ, ਹੈ ਨਾ?
ਕਿ ਅਸੀਂ ਹਰ ਬੰਦਾ ਜਿਹੜਾ ਨਾ ਆਪਣੇ ਆਪ ਨਾਲ ਅਸੀਂ ਜ਼ਬਰਦਸਤੀ ਕਰ ਰਹੇ ਆਂ ਤੇ ਇੱਕ ਕਿਸਮ ਦਾ ਆਪਣਾ ਹੀ ਬਲਤਕਾਰ ਕਰੀ ਜਾਂਦੇ ਆਂ।
ਵਧੀਆ ਸੀ ਵੀਡੀਓ, ਵਧੀਆ।
ਵੀਡੀਓ ਬਹੁਤ ਅੱਛੀ ਸੀ।
ਦੋਸਤੋ, ਕੈਸੀ ਲੱਗੀ ਜ਼ਰੂਰ ਦੱਸਿਆ ਜੇ। ਮਿਲਦੇ ਆਂ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ। ਅੱਲਾ ਨਿਗਹਿਬਾਨ।